ਸਭਨਾ ਦਾ ਭਲਾ ਮਨਾਏਦਾ। ਸਤਿਗੁਰ ਨੂੰ ਜਿਹਾ ਕੋਈ ਇਸ਼ਦਾ, ਸਤਿਗੁਰ ਨੂੰ ਜਿਹਾ ਕੋਈ ਇਸ਼ਦਾ, ਤੇਹਾ ਫਲ ਪਾਏ ਕੋਏ, ਤੇਹਾ ਫਲ ਪਾਏ ਕੋਏ। ਨਾਨਕ ਕਰਤਾ ਸਭ ਕਿਛ ਜਾਣਦਾ, ਨਾਨਕ ਕਰਤਾ ਸਭ ਕਿਛ ਜਾਣਦਾ। ਜਿਤੂ ਕਿਛ ਗੁਜਾ ਨਾ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਸਤਿਗੁਰ ਸਭਨਾ ਦਾ ਭਲਾ ਮਨਾਏਦਾ। ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਤੋਇ ਤੋਇ ਪੀਵਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ।
ਨਹੀਂ ਸਰ ਜੇਗਾ।
ਸਿਮਰੋ ਸ਼੍ਰੀ ਹਰਿ ਰਾਏ ਹਰਿ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਈਂ ਹੋਏ ਸਹਾਇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਰ ਬੋਲੋ ਜੀ।
ਸੰਗਤਾਂ ਦੇ ਕਾਫਲੇ ਦੇ ਰੂਪ ਦੇ ਵਿੱਚ ਆਪ ਜੀ ਦੀ ਅਗਵਾਈ ਦੇ ਵਿੱਚ ਸੱਚੇ ਪਾਤਸ਼ਾਹ ਜੀ ਆਪਣੇ ਅਸਥਾਨ ਨਵਾਂ ਗਾਉਂ ਦੇ ਵੱਲ ਪਾਓ ਚਾਲਾ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਲੋਕ ਸੁਖੀ ਤਾਂ ਲੋਕ ਸੁਖੀ, ਨਾਨਕ ਅੰਮ੍ਰਿਤ ਹਰ ਪ੍ਰਾਪਤ ਕਰੋ। ਮਿਹਰ ਦੇ ਨਾਲ ਦਾ ਸੰਸਾਰ ਸਾਰੀਆਂ ਸੰਗਤਾਂ ਤੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ, ਸੁੱਖ ਹੋਵੇ, ਨਾਮ ਚਿਤਾਵੇ। ਨਾਨਕ ਨਾਮ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਖਾਲਸਾ ਵਾਹਿਗੁਰੂ।
ਤੇ
ਚੱਲ ਸਤਿ ਸ੍ਰੀ ਅਕਾਲ। ਚੱਲ ਬਾਈ, ਹੌਲੀ ਰੂਟਰ ਚਲਾ ਦੇ, ਰੂਟਰ। ਹਾਂ ਹਾਂ ਹਾਂ। ਸਤਨਾਮ ਵਾਹਿਗੁਰੂ। ਸਤ ਹੌਲੀ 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 ਚੱਲ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਧਾਈਆਂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਪਹਿਲਾਂ। ਵਧਾਈਆਂ। ਚਲੋ ਮਹਾਰਾਜ ਚੜ੍ਹਦੀ ਕਲਾ ਕਰੇ। ਇੱਕ ਮਿੰਟ ਪ੍ਰਸ਼ਾਦ ਲੈ ਲੈਣ ਸੰਗਤਾਂ। ਕੋਈ ਗੱਲ ਨੀ, ਕੋਈ ਗੱਲ ਨਹੀਂ, ਇੱਕ ਵਾਰ ਮੱਥਾ ਟੇਕ ਲੈ ਲੈਣ। ਕੋਈ ਗੱਲ ਨਹੀਂ, ਆਰਾਮ ਨਾਲ। ਵਧਾਈਆਂ ਮਾਤਾ ਜੀ ਤੁਹਾਨੂੰ ਬਹੁਤ ਬਹੁਤ। ਸਾਈਡ ਤੋਂ ਜੋ ਮਹਾਰਾਜ ਲੰਘ ਜਾਂਦੇ ਹੋ ਸਭ ਤੋਂ। ਸਤਿ ਸ੍ਰੀ ਅਕਾਲ।
ਕੀ ਕੀ ਲਾਗੀ, ਹਰਿ ਹਰਿ ਜਪਨ ਜਪ ਰੂਪ ਲੋਚਾਨੀ, ਹਰਿ ਕਿਰਪਾ ਕਰਵਨ ਵਾਲੀ।
ਵਧਾਈਆਂ ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰਸਿੱਖਾਂ ਮਨ ਵਧਾਈਆਂ।
ਵੱਡੀ ਕੀਮਤ ਵਾਲੀ ਪਾਲਕੀ ਸਾਹਿਬ ਤਿਆਰ ਕਰਵਾਈ ਹੈ। ਧੰਨ ਧੰਨ ਦੇ ਯੋਗ ਹੋ, ਵੱਡੇ ਭਾਗਾਂ ਵਾਲੇ ਹੋ, ਇਤਨੀ ਵੱਡੀ ਤੁਸੀਂ ਨੇ ਸੇਵਾ ਕੀਤੀ। ਤੁਹਾਡੀ ਲੱਗੀ ਹੋਈ ਸੇਵਾ ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸਫਲੀ ਕਰਨ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪਹੁੰਚੀ ਹੋਈ।
ਬਾਰਾਂ ਹਜ਼ਾਰ ਸੱਤ ਸੌ ਪਿੰਡ ਹੈ ਪੰਜਾਬ ਦੇ ਵਿੱਚ। ਪੰਜ ਪਾਲਕੀ ਸਾਹਿਬ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਵੱਡਿਆਂ ਸਥਾਨਾਂ ਦੇ ਉੱਤੇ ਇਹ ਗਈਆਂ ਨੇ ਤੇ ਛੇਵੀਂ ਪਾਲਕੀ ਸਾਹਿਬ ਉਹਨਾਂ ਬਾਰਾਂ ਹਜ਼ਾਰ ਸੱਤ ਸੌ ਪਿੰਡਾਂ ਦੇ ਵਿੱਚੋਂ ਜੋ ਨਵੇਂ ਗਾਉਂ ਪਿੰਡ ਦਾ ਨਾਂ ਪਹਿਲ ਦੇ ਆਧਾਰ ਤੇ ਅੱਗੇ ਆਇਆ, ਜਿੱਥੇ ਗੁਰੂ ਨੇ ਰਹਿਮਤ ਤੇ ਕਿਰਪਾ ਕੀਤੀ ਹੈ।
ਇਹ ਕਿਰਪਾ ਜਿਹੜੀ ਹੈ ਇਹ ਉਸ ਅਕਾਲ ਪੁਰਖ ਨੇ ਸੰਗਤ ਉੱਤੇ ਕੀਤੀ। ਤੇ ਸਭ ਤੋਂ ਵੱਡੀ ਮੈਂ ਸਮਝਦਾ ਭਾਈ ਬੂਟਾ ਸਿੰਘ ਜੀ, ਹੁਸ਼ਿਆਰ ਸਿੰਘ, ਜਗਦੀਸ਼ ਸਿੰਘ ਜਦੋਂ ਇਹ ਮੇਰੇ ਕੋਲ ਬੇਨਤੀ ਲੈ ਕੇ ਕੀਤੀ ਤੇ ਮੈਂ ਕਿਹਾ ਵੀ ਇਸ ਤੋਂ ਵੱਡਾ ਤੇ ਕੋਈ ਉਪਰਾਲਾ ਹੋਰ ਹੋ ਹੀ ਨਹੀਂ ਸਕਦਾ, ਤਾਂ ਕਰ ਦੇਣੀਆਂ ਨੇ। ਪਰ ਸਾਧ ਸੰਗਤ ਜੀ, ਜੋ ਰਹਿਮਤ ਤੁਹਾਡੇ ਉੱਤੇ ਉਸ ਅਕਾਲ ਪੁਰਖ ਨੇ ਕੀਤੀ ਹੈ, ਬਿਨਾਂ ਮੰਗਿਆਂ ਤੋਂ ਤੁਸੀਂ ਜਿਹੜਾ ਪੈਸਾ ਦਿੱਤਾ ਹੈ, ਅੱਜ ਨੋਟ ਕਰ ਲਿਓ ਇਸ ਗੱਲ ਨੂੰ, ਜਿਨ੍ਹਾਂ ਜਿਨ੍ਹਾਂ ਨੇ ਪੈਸਾ ਦਿੱਤਾ ਹੈ, ਪਰ ਪੂਰਾ ਵਿਸ਼ਵਾਸ ਉਸ ਅਕਾਲ ਪੁਰਖ ਤੇ ਗੁਰੂ ਗ੍ਰੰਥ ਸਾਹਿਬ ਉੱਤੇ ਕਰ ਲਿਓ। ਪਰ ਮੈਨੂੰ ਪੂਰਾ ਭਰੋਸਾ ਹੈ ਵੀ ਹਜ਼ਾਰਾਂ ਗੁਣਾ ਤੁਹਾਨੂੰ ਵਾਪਸ ਮਿਲ ਜਾਣਾ, ਕਿਉਂਕਿ ਜਿਸ ਅਕਾਲ ਪੁਰਖ ਨੇ ਸਾਨੂੰ ਇਹ ਸਰੀਰ ਦਿੱਤਾ ਹੈ, ਜਿਸ ਅਕਾਲ ਪੁਰਖ ਨੇ ਸਾਨੂੰ ਵਰਤਣ ਵਾਸਤੇ ਪੈਸਾ ਦਿੱਤਾ ਹੈ, ਸਾਨੂੰ ਘਰ ਦਿੱਤਾ, ਕੱਪੜੇ, ਅੱਜ ਇਸ ਸਵਾਰਾ ਸਾਹਿਬ ਨੇ ਜਿੱਥੇ ਵੀ ਜਾਣਾ ਗੱਡੀ ਵਿੱਚ ਬਿਰਾਜਮਾਨ ਹੋ ਕੇ, ਤਾਂ ਗੱਡੀ ਕਿਹੜੀ ਜਿਹੜੀ ਬਿਲਕੁਲ ਏਜੰਸੀ ਤੋਂ ਨਵੀਂ ਆ ਕੇ ਤੇ ਬੜੀ ਸੁੰਦਰ ਸਜਾ ਕੇ ਆਪਾਂ ਇਸ ਨਗਰ ਦੇ ਵਿੱਚ ਲਿਆਂਦੀ ਹੈ। ਤੇ ਗੁਰੂ ਵੀ ਜਿਹੜਾ ਸਾਡੇ ਉੱਤੇ ਪਤਾ ਨਹੀਂ ਕਿੰਨੇ ਕੁ ਫੁੱਲਾਂ ਦੀ ਵਰਖਾ ਕਰ ਰਿਹਾ ਤੇ ਕਿੰਨਾ ਗੁਰੂ ਸਾਡਾ ਸਾਡੇ ਉੱਤੇ ਆ। ਤਾਂ ਅਸੀਂ ਜਗ੍ਹਾ ਦੀ ਗੱਲ ਕਰੀ ਵੀ ਪ੍ਰੋਜੈਕਟ ਤੁਹਾਡਾ ਹੈ, ਵੀ ਇਹਨੂੰ ਖਿਲਾਰਾਂਗੇ ਕਿਤੇ। ਫਿਰ ਮੈਂ ਕਿਹਾ ਸੀ ਮੈਂ ਪੱਗ ਆਪਣੀ ਲਾਹ ਕੇ ਗੁਰੂ ਪਾਤਸ਼ਾਹ ਦੇ ਵਾਸਤੇ ਮੈਂ ਚਰਨਾਂ ਤੇ ਰੱਖ ਦੇਣਾ ਵੀ ਪਾਲਕੀ ਸਾਹਿਬ ਵਾਸਤੇ ਜਗ੍ਹਾ ਦੇ ਦਿਓ ਸਾਨੂੰ। ਸਿਰਫ ਗੁਰੂ ਮਹਾਰਾਜ ਦੀ ਪਾਲਕੀ ਹੈ, ਗੁਰੂ ਮਹਾਰਾਜ ਸਾਰਾ ਕੁਝ ਸਾਨੂੰ ਪਤਾ, ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਨੂੰ ਮੰਨਣ ਵਾਲੇ ਹਾਂ। ਪਰ ਜਿਹੜਾ ਇਹ ਪਰਿਵਾਰ ਹੈ, ਸਾਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਇਸ ਪਰਿਵਾਰ ਨੇ ਇਹ ਜਗ੍ਹਾ ਦੇਣੀ ਹੈ। ਜਦੋਂ ਗੁਰੂ ਨੇ ਕਿਰਪਾ ਕੀਤੀ ਇਸ ਪਰਿਵਾਰ ਤੇ, ਸਾਧ ਸੰਗਤ ਜੀ, ਭਾਵੇਂ ਕੋਈ ਕਰੋੜਪਤੀ ਹੋਵੇ, ਭਾਵੇਂ ਕੋਈ ਸੌ ਏਕੜ ਦਾ ਮਾਲਕ ਹੋਵੇ, ਪਰ ਆਪਣੇ ਘਰ ਦੇ ਵਿੱਚੋਂ ਸੀਨਾ ਪਾੜ ਕੇ ਇਸ ਤਰ੍ਹਾਂ ਜਗ੍ਹਾ ਨਹੀਂ ਕੋਈ ਦਿੰਦਾ। ਜਿੰਨੀ ਦੇਰ ਤੱਕ ਗੁਰੂ ਰਹੇਗਾ, ਉਨੀ ਦੇਰ ਤੱਕ ਇਸ ਪਰਿਵਾਰ ਦਾ ਨਾਂ ਰਹੇਗਾ। ਉਹ ਰੱਬ ਨੇ ਕੀਤੀ ਕਿਰਪਾ ਉਸ ਪਰਿਵਾਰ ਦੇ ਉੱਤੇ ਜਿਹੜਾ ਇਹ ਸੀਨਾ ਪਾੜ ਕੇ ਸਾਨੂੰ ਗੁਰੂ ਘਰ ਦੀ ਜਗ੍ਹਾ ਦਿੱਤੀ ਹੈ। ਮੈਂ ਕਹਿੰਦਾ ਸੱਚੇ ਪਾਤਸ਼ਾਹ ਉਸ ਪਰਿਵਾਰ ਦੀ ਦਿਨ ਦੁੱਗਣੀ ਰਾਤ ਚੌਗੁਣੀ ਪਾਤਸ਼ਾਹ ਜੀ ਅੰਗ ਸੰਗ ਹੋ ਕੇ ਤਰੱਕੀ ਕਰੋ ਪਰਿਵਾਰ ਦੀ। ਜਿਨ੍ਹਾਂ ਜਿਨ੍ਹਾਂ ਨੇ ਪੈਸਾ ਦਿੱਤਾ, ਮੈਂ ਹੁਣ ਕੀ ਕੀ ਨਾਂ ਲਵਾਂ, ਬਿਨਾਂ ਪੁੱਛੇ ਤੋਂ ਤੁਸੀਂ ਪੈਸੇ ਲੱਖ ਲੱਖ ਰੁਪਇਆ, ਪੰਜਾਹ ਪੰਜਾਹ ਹਜ਼ਾਰ, ਇੱਕੀ ਇੱਕੀ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਤੁਸੀਂ ਸੇਵਾ ਪਾਈ ਹੈ।
ਮਾਸੀ ਜ਼ਿਆਦੇ ਲੱਗ ਗਈ ਐ ਵੇਖੇ। ਬੇਅੰਤ ਨਹੀਂ ਆਈ? ਬੇਅੰਤ ਉਹ ਆਂਦੀ ਮੈਂ ਆਵਾਂਗੀ ਸਵੇਰੇ।
ਥੋੜੇ ਜੀ।
ਹੋਰ ਗਰਮ ਨੇ।
ਮੈਡਮ ਨਹੀਂ ਆਏ।
ਵਾਹਿਗੁਰੂ ਸਤਿਨਾਮ ਵਾਹਿਗੁਰੂ। ਸੇਵਾ ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੈ।